ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਟਿੱਕੀ ਬਣਾ ਕੇ ਤਿਆਰ ਕਰਨ ਲੱਗੇ ਹਾਂ, ਇਸ ਨੂੰ ਆਪਾਂ ਕਿਸੇ ਵੀ ਟਾਈਮ ਖਾ ਸਕਦੇ ਹਾਂ। ਇਸ ਨੂੰ ਆਪਾਂ ਬ੍ਰੇਕਫਾਸਟ, ਲੰਚ ਜਾਂ ਡਿਨਰ ਦੇ ਵਿੱਚ ਵੀ ਲੈ ਸਕਦੇ ਹਾਂ। ਪ੍ਰੋਟੀਨ ਨਾਲ ਭਰਪੂਰ ਟਿੱਕੀ ਹੈ, ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਵੇਗੀ। ਬਿਲਕੁਲ ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਇੱਥੇ ਮੂੰਗ ਦਾਲ ਲਵਾਂਗੇ, ਜਿਸ ਨੂੰ ਮੈਂ ਦੋ ਘੰਟੇ ਪਹਿਲਾਂ ਸੋਕ ਕਰ ਲਿਆ ਸੀ। ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਤੇ ਫਿਰ ਇਸ ਨੂੰ ਮੈਂ ਸੋਕ ਕਰ ਲਿਆ ਸੀ। ਦੇਖੋ, ਦਾਲ ਆਪਣੀ ਬਹੁਤ ਹੀ ਵਧੀਆ ਸੌਫਟ ਹੋ ਚੁੱਕੀ ਹੈ। ਹੁਣ ਇੱਥੇ ਆਪਾਂ ਇੱਕ ਮਿਕਸਰ ਜਾਰ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਦਾਲ ਨੂੰ ਪਾ ਲਵਾਂਗੇ ਤੇ ਇਸ ਦਾ ਆਪਾਂ ਇੱਕ ਮਿਕਸਰ ਬਣਾ ਕੇ ਤਿਆਰ ਕਰਾਂਗੇ। ਇਸ ਦੇ ਵਿੱਚ ਦੋ ਮੈਂ ਹਰੀਆਂ ਮਿਰਚਾਂ ਐਡ ਕੀਤੀਆਂ ਹਨ ਤੇ ਥੋੜਾ ਜਿਹਾ ਅਦਰਕ ਦਾ ਟੁਕੜਾ ਐਡ ਕਰਾਂਗੇ ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਇਸ ਨੂੰ ਆਪਾਂ ਇੱਥੇ ਦਰਦਰਾ ਜਿਹਾ ਹੀ ਪੀਸਣਾ ਹੈ, ਕਿਉਂਕਿ ਜੇਕਰ ਇਸ ਨੂੰ ਆਪਾਂ ਦਰਦਰਾ ਪੀਸਾਂਗੇ ਤੇ ਇਸ ਦਾ ਕਰੰਚ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ ਟਿੱਕੀ ਦੇ ਵਿੱਚ। ਹੁਣ ਇਸ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਤੇ ਬਾਕੀ ਰਹਿੰਦੀ ਦਾਲ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਸਾਰੀ ਦਾਲ ਮਿਕਸ ਕਰ ਲਈ ਹੈ। ਹੁਣ ਇਸ ਦੇ ਵਿੱਚ ਆਪਾਂ ਕੁਝ ਥੋੜੇ ਜਿਹੇ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਇੱਥੇ ਸਵਾਦ ਦੇ ਅਨੁਸਾਰ ਆਪਾਂ ਨਮਕ ਐਡ ਕਰਾਂਗੇ। ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ ਤੇ ਦੋ ਤੋਂ ਤਿੰਨ ਪਿੰਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰਾਂਗੇ ਕਲਰ ਦੇ ਵਾਸਤੇ। ਇੱਕ ਚੌਥਾਈ ਚਮਚ ਇੱਥੇ ਆਪਾਂ ਜੀਰਾ ਪਾਊਡਰ ਐਡ ਕੀਤਾ ਹੈ। ਕੁਛ ਇੱਥੇ ਆਪਾਂ ਸਬਜ਼ੀਆਂ ਲਈਆਂ ਹਨ, ਗਾਜਰ ਆ, ਪਨੀਰ ਆ, ਪਿਆਜ਼ ਤੇ ਸ਼ਿਮਲਾ ਮਿਰਚ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਹੈ। ਗਾਜਰ ਨੂੰ ਆਪਾਂ ਗ੍ਰੇਟ ਕਰ ਲਿਆ ਹੈ ਤੇ ਜਿਹੜਾ ਪਨੀਰ ਹੈ ਉਸ ਨੂੰ ਆਪਾਂ ਹੱਥਾਂ ਦੇ ਨਾਲ ਹੀ ਮੈਸ਼ ਕਰ ਲਿਆ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਇਹ ਟਿੱਕੀ ਹੈਲਦੀ ਹੋਣ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣ ਕੇ ਤਿਆਰ ਹੋਵੇਗੀ। ਬਿਲਕੁਲ ਘੱਟ ਤੇਲ ਦੇ ਵਿੱਚ ਇਸ ਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ। ਡਾਈਟ ਵਾਲੇ ਪਰਸਨ ਵੀ ਇਸ ਨੂੰ ਖਾ ਸਕਦੇ ਹਨ, ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੁੰਦੀ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਤਰ੍ਹਾਂ ਹੁਣ ਮਿਕਸ ਕਰ ਲੈਣਾ ਹੈ। ਇਸ ਦੇ ਵਿੱਚ ਕੋਈ ਵੀ ਤੁਸੀਂ ਪਾਣੀ ਵਗੈਰਾ ਨਹੀਂ ਐਡ ਕਰਨਾ, ਜਸਟ ਇਸੇ ਤਰ੍ਹਾਂ ਹੀ ਇਸ ਨੂੰ ਮਿਕਸ ਕਰਨਾ ਹੈ। ਹੁਣ ਇਸ ਦੀ ਬਾਈਂਡਿੰਗ ਵਾਸਤੇ ਆਪਾਂ ਦੋ ਚਮਚ ਚਾਵਲ ਦਾ ਆਟਾ ਐਡ ਕਰ ਲਵਾਂਗੇ। ਜੇਕਰ ਤੁਹਾਡੇ ਕੋਲ ਚੌਲਾਂ ਦਾ ਆਟਾ ਨਾ ਹੋਵੇ, ਤੁਸੀਂ ਇੱਥੇ ਕੌਰਨਫਲਾਵਰ ਵੀ ਐਡ ਕਰ ਸਕਦੇ ਹੋ ਜਾਂ ਤੁਸੀਂ ਇੱਥੇ ਵੇਸਣ ਵੀ ਐਡ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੌਲਾਂ ਦੇ ਆਟੇ ਦੇ ਨਾਲ ਟਿੱਕੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਇੱਥੇ ਆਪਣਾ ਟਿੱਕੀ ਦਾ ਮਿਕਸਚਰ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਥੋੜਾ ਜਿਹਾ ਪੋਰਸ਼ਨ ਲਵਾਂਗੇ ਤੇ ਇਸ ਤਰ੍ਹਾਂ ਸੈੱਟ ਕਰਕੇ ਦੇਖਾਂਗੇ। ਦੇਖੋ ਕਿੰਨੀ ਵਧੀਆ ਆਪਣੀ ਬਾਈਂਡਿੰਗ ਆ ਰਹੀ ਹੈ। ਹੁਣ ਇਸ ਦੀਆਂ ਆਪਾਂ ਟਿੱਕੀਆਂ ਬਣਾਉਣੀਆਂ ਸਟਾਰਟ ਕਰ ਲਵਾਂਗੇ। ਤੁਸੀਂ ਇਸ ਨੂੰ ਗੋਲ ਸ਼ੇਪ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਇਸ ਨੂੰ ਥੋੜਾ ਜਿਹਾ ਇਸ ਤਰ੍ਹਾਂ ਲੰਬੇ ਜਿਹੇ ਸਾਈਜ਼ ਦੇ ਵਿੱਚ ਬਣਾ ਕੇ ਤਿਆਰ ਕਰਾਂਗੀ। ਇਸ ਤਰ੍ਹਾਂ ਆਪਾਂ ਇਹ ਸਾਰੀਆਂ ਟਿੱਕੀਆਂ ਬਣਾ ਕੇ ਪਹਿਲਾਂ ਰੱਖ ਲਵਾਂਗੇ।
ਲਓ ਜੀ, ਇੱਥੇ ਆਪਾਂ ਸਾਰੀਆਂ ਇਸੇ ਤਰ੍ਹਾਂ ਟਿੱਕੀਆਂ ਬਣਾ ਕੇ ਰੱਖ ਲੈਣੀਆਂ ਹਨ। ਬਹੁਤ ਜ਼ਿਆਦਾ ਆਪਾਂ ਮੋਟੀਆਂ ਨਹੀਂ ਬਣਾਉਣੀਆਂ ਤੇ ਨਾ ਹੀ ਬਹੁਤ ਜ਼ਿਆਦਾ ਪਤਲੀਆਂ ਬਣਾਉਣੀਆਂ ਹਨ। ਜੇਕਰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਇੱਥੇ ਆਪਣੀਆਂ ਸਾਰੀਆਂ ਟਿੱਕੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਤਵਾ ਲਵਾਂਗੇ ਤੇ ਉਸ ਦੇ ਉੱਪਰ ਆਪਾਂ ਤੇਲ ਪਾ ਲਵਾਂਗੇ। ਇੱਥੇ ਆਪਾਂ ਇੱਕ ਵੱਡਾ ਚਮਚ ਹੀ ਤੇਲ ਪਾਇਆ ਹੈ, ਜਸਟ ਸਾਰੇ ਤਵੇ ਦੇ ਉੱਪਰ ਇਸ ਤਰ੍ਹਾਂ ਆਪਾਂ ਫੈਲਾ ਲੈਣਾ ਹੈ। ਮੈਂ ਸਰੋਂ ਦਾ ਤੇਲ ਲਿਆ ਹੈ, ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ। ਜਦੋਂ ਤੇਲ ਥੋੜਾ ਜਿਹਾ ਗਰਮ ਹੋ ਗਿਆ ਤੇ ਇਸ ਦੇ ਉੱਪਰ ਆਪਾਂ ਇਸ ਤਰ੍ਹਾਂ ਵਾਰੀ-ਵਾਰੀ ਕਰਕੇ ਇਹਨਾਂ ਨੂੰ ਪਾ ਦੇਣਾ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਪਰ ਮੈਂ ਇੱਥੇ ਤੇਲ ਦੇ ਨਾਲ ਹੀ ਥੋੜਾ ਜਿਹਾ ਤਵੇ ਦੇ ਉੱਪਰ ਹੀ ਸੇਕਾਂਗੀ। ਹੌਲੀ ਹੌਲੀ ਇਸ ਤਰ੍ਹਾਂ ਜਿਹੜਾ ਤੇਲ ਹੈ ਉਸ ਨੂੰ ਆਪਾਂ ਚਾਰੇ ਪਾਸੇ ਫੈਲਾ ਦੇਵਾਂਗੇ ਤੇ ਦੋ ਮਿੰਟ ਮਗਰੋਂ ਇਸ ਨੂੰ ਆਪਾਂ ਇਸ ਤਰ੍ਹਾਂ ਸਾਈਡ ਪਲਟ ਦੇਵਾਂਗੇ। ਗੈਸ ਦਾ ਫਲੇਮ ਲੋ ਹੀ ਰੱਖਾਂਗੇ। ਜੇਕਰ ਗੈਸ ਦਾ ਫਲੇਮ ਹਾਈ ਕੀਤਾ ਤਾਂ ਇਹ ਟਿੱਕੀਆਂ ਜਲਦੀ ਪੱਕ ਕੇ ਸੜ ਜਾਣਗੀਆਂ ਤੇ ਅੰਦਰੋਂ ਥੋੜੀਆਂ ਕੱਚੀਆਂ ਰਹਿ ਜਾਣਗੀਆਂ। ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ। ਆਪਾਂ ਜਿੰਨੀਆਂ ਵੀ ਚੀਜ਼ਾਂ ਇਸ ਦੇ ਵਿੱਚ ਐਡ ਕੀਤੀਆਂ ਹਨ ਬਹੁਤ ਹੀ ਹੈਲਦੀ ਹਨ। ਮੂੰਗ ਦੀ ਦਾਲ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਬਾਕੀ ਸਬਜ਼ੀਆਂ ਵੀ ਇਸ ਦੇ ਵਿੱਚ ਬਹੁਤ ਹੀ ਹੈਲਦੀ ਐਡ ਕੀਤੀਆਂ ਹਨ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਇਹ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਹਨ। ਇਹ ਦੇਖੋ, ਆਪਾਂ ਅਲਟ ਪਲਟ ਕਰਕੇ ਇਹਨਾਂ ਨੂੰ ਸੇਕ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕ੍ਰਿਸਪੀ ਬਣ ਕੇ ਤਿਆਰ ਹੋ ਰਹੀਆਂ ਹਨ ਆਪਣੀਆਂ ਟਿੱਕੀਆਂ। ਲਓ ਜੀ, ਇਹ ਆਪਣੀਆਂ ਟਿੱਕੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸਾਈਡ ਕੱਢ ਲਵਾਂਗੇ ਪਲੇਟ ਦੇ ਵਿੱਚ ਤੇ ਬਾਕੀ ਰਹਿੰਦੀਆਂ ਟਿੱਕੀਆਂ ਵੀ ਇਸੇ ਤਰ੍ਹਾਂ ਹੀ ਆਪਾਂ ਸੇਕ ਲਵਾਂਗੇ। ਇੱਥੇ ਆਪਣੀਆਂ ਸਾਰੀਆਂ ਟਿੱਕੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਮੈਂ ਇਸ ਨੂੰ ਸਿੰਪਲ ਸੌਸ ਦੇ ਨਾਲ ਹੀ ਸਰਵ ਕਰਨ ਲੱਗੀ ਹਾਂ। ਤੁਸੀਂ ਚਾਹੋ ਤੇ ਇਹ ਟਿੱਕੀਆਂ ਦੇ ਉੱਪਰ ਦਹੀਂ ਵਗੈਰਾ, ਕੋਈ ਵੀ ਪਿਆਜ਼ ਜਾਂ ਕੋਈ ਵੀ ਚੀਜ਼ ਕੱਟ ਕੇ ਪਾ ਸਕਦੇ ਹੋ। ਤੇ ਲਓ ਜੀ, ਆਪਣੀਆਂ ਦੇਖੋ, ਤੁਹਾਨੂੰ ਮੈਂ ਤੋੜ ਕੇ ਦਿਖਾਉਂਦੀ ਹਾਂ ਕਿੰਨੀ ਕ੍ਰਿਸਪੀ ਟਿੱਕੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।